ਫਿਰ ਬਾਹਰ ਖੜੇ। ਤੇ ਵੀਰੇ ਦਾ ਬਹੁਤ ਧੰਨਵਾਦ ਜਿਹਨੇ ਤਰਪਾਲ ਲੈ ਕੇ ਦਿੱਤੀ ਆ। ਤੇ ਕਾਫੀ ਟਾਈਮ ਲੱਗ ਗਿਆ, ਕੰਮ ਖਤਰੇ ਵਾਲਾ ਹੀ ਸੀਗਾ ਜੀ, ਬਹੁਤ ਔਖਾ ਜਿਹੜੀ ਰਿਸਕ ਲੈ ਕੇ ਅਸੀਂ ਕੀਤਾ ਕਿਉਂਕਿ ਕੋਠਾ ਗਿੱਲਾ ਸੀ ਨਾ। ਸੋ ਸੰਗਤ ਜੀ, ਆਹ ਤਰਪਾਲ ਭੇਜੀ ਸੀਗੀ ਕਿਸੇ ਵੀਰ ਨੇ, ਦਾਨੀ ਸੱਜਣ ਗੁਪਤ ਦਾਨ ਜੀ। ਸੋ ਪਰਿਵਾਰ ਵੱਲੋਂ ਬਹੁਤ ਧੰਨਵਾਦ ਜੀ ਉਸ ਵੀਰ ਦਾ, ਗੁਪਤ ਦਾਨ ਸੇਵਾ ਆਈ ਆ। ਇਹ ਜਾਣੀ ਤਰਪਾਲ ਦਾ ਵਜਨ ਬਹੁਤ ਜ਼ਿਆਦਾ ਜੀ, ਹੈਵੀ ਚ ਲੈ ਕੇ ਦਿੱਤੀ ਇਹਨਾਂ ਨੂੰ। ਤੇ ਅੱਜ ਇਹਨਾਂ ਦੀ ਆਪਾਂ ਜਿਹੜੀ ਛੱਤ ਤੇ ਤਰਪਾਲ ਪਾ ਦਾਂਗੇ ਤੇ ਉਸ ਤੋਂ ਬਾਅਦ ਕਹਿੰਦੇ ਸੀ ਕਿ ਵੀ ਹੋ ਸਕਿਆ ਜਦੋਂ ਮੌਸਮ ਸਾਫ਼ ਹੋ ਜੂ, ਮਿੱਟੀ ਵੀ ਹਲਕੀ ਜਿਹੀ ਪਵਾ ਦਾਂਗੇ ਉੱਪਰ ਕੋਠੇ ਤੇ। ਤੇ ਹੁਣ ਮਿੱਟੀ ਇਸ ਟਾਈਮ ਮਿਲ ਨਹੀਂ ਰਹੀ। ਤਰਪਾਲ ਜਾਣੀ ਵੀਰ ਉਹਨਾਂ ਨੇ ਬਹੁਤ ਵਧੀਆ ਲਿਆ ਕੇ ਦਿੱਤੀ ਹੈ, ਸਪੈਸ਼ਲ ਮੋਟੀ, ਬਹੁਤ ਵਜਨ ਆ ਤਰਪਾਲ ਦਾ ਤੇ ਵਧੀਆ ਕੁਆਲਿਟੀ ਦਿੱਤੀ ਹੈ। ਗੁਪਤ ਦਾਨ ਸੇਵਾ ਆਈ ਆ, ਬਹੁਤ ਧੰਨਵਾਦ ਆ ਜੀ ਪਰਿਵਾਰ ਵੱਲੋਂ, thank you ਵੀਰੇ। ਅੜੀ ਤੂੰ ਵੀ ਲੱਗ ਭਰਾ ਨਾਲ, ਤੂੰ ਆ ਜਾ।
ਪੁੱਛ ਨਾ ਚੜਨ ਕਿਤੇ ਤੇਰਾ ਭੋਗ ਪਾਉਣਾ।
ਸਵਾ ਲਾ ਜਿਹੜੀ ਹੈ ਨਾ ਮੇਰੇ ਹਿਸਾਬ ਨਾਲ ਹਨਾ। ਕਮਲ ਜੀ ਥੋੜਾ ਬਾਹਲਾ ਵਧੀਆ ਆ ਗਿਆ, ਵਧੀਆ ਹੀ ਲਿਆਤੀ ਬਾਬੇ ਉਹਨੇ ਬਾਈ ਮੁੰਡੇ ਨੇ ਤੁਹਾਨੂੰ ਵੀਹ ਵੀਹ ਫੁੱਟ ਤੋਂ ਕਿਤੇ ਲਿਆਤੀ, ਵਧੀਆ ਲਿਆਤੀ। ਉਹ ਤਾਂ ਬਹੁਤ ਟਰੱਕ ਦੀ ਤਰਪਾਲ ਲਿਆਈ ਤੁਹਾਨੂੰ। ਇੱਧਰ ਵੀ ਆਉਣ ਲਾਈਟਾਂ ਹੁਣ ਪਹਿਲਾਂ ਇੱਧਰ ਹੀ ਢੱਕ ਦੇ। ਤੇਜ਼। ਹਾਂ, ਹੁਣ ਆਏ ਇੱਧਰਲੇ ਬੰਨੇ
ਕੱਟ ਕੇ ਉੱਥੇ ਚੀਰਾ ਮਾਰ ਰਾਜੂ, ਉਧਰ ਚੀਰਾ ਮਾਰ ਜਾਂਦੇ।
ਚੀਰਾ ਮਾਰ ਕੇ ਆਪਾਂ ਉਹ ਹੋਰ ਖਿੱਚਣੀ ਥੋੜੀ ਜਿਹੀ ਥੋੜੀ। ਇੱਧਰ ਕਿੰਨੀ ਗਏ ਸੇ
ਆਈ ਇੱਧਰ ਵੀ ਕੋਠੀ ਪਾਈ ਹੋਈ ਆ।
ਨਾ ਉੱਥੇ ਵੀ ਉਹ।
ਹਾਂ,
ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਇਹ ਜਿਹੜੀ ਤਰਪਾਲ ਆਪਾਂ ਚਾਰੇ ਪਾਸਿਓਂ ਪਾਤੀ ਜੀ, ਦੋ ਦੋ ਤਿੰਨ ਤਿੰਨ ਫੁੱਟ ਥੱਲੇ ਡਿੱਗਦੀ ਹੈ ਚਾਰੇ ਪਾਸਿਓਂ, ਜਾਣੀ ਹੁਣ ਕੋਈ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ। ਤੇ ਵੀਰ ਦਾ ਬਹੁਤ ਧੰਨਵਾਦ ਜੀ, ਮੈਂ ਨੇੜੇ ਜਾਉਂ ਫਿਰ ਬਾਹਰ ਖੜੇ। ਤੇ ਵੀਰੇ ਦਾ ਬਹੁਤ ਧੰਨਵਾਦ ਜਿਹਨੇ ਤਰਪਾਲ ਲੈ ਕੇ ਦਿੱਤੀ ਆ। ਤੇ ਕਾਫੀ ਟਾਈਮ ਲੱਗ ਗਿਆ, ਕੰਮ ਖਤਰੇ ਵਾਲਾ ਹੀ ਸੀਗਾ ਜੀ, ਬਹੁਤ ਔਖਾ ਜਿਹੜੀ ਰਿਸਕ ਲੈ ਕੇ ਅਸੀਂ ਕੀਤਾ ਕਿਉਂਕਿ ਕੋਠਾ ਗਿੱਲਾ ਸੀ ਨਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਰੇ ਹੁਣ ਆਪਾਂ ਇਹ ਵਾਲੇ ਇੱਟਾਂ ਲਾ ਦਾਂਗੇ, ਜਾਣੀ ਹੁਣ ਕੋਈ ਜਿੰਨਾ ਮਰਜ਼ੀ ਮੀਂਹ ਆ ਜਾਵੇ, ਕੋਈ ਤੁਪਕਾ ਵੀ ਅੰਦਰ ਡਿੱਗੂ ਨਹੀਂ। ਤੇ ਹੌਲੀ ਹੌਲੀ ਕਹਿੰਦੇ ਸੀ ਮਿੱਟੀ ਵੀ ਪਵਾ ਦਾਂਗੇ। ਬਹੁਤ ਧੰਨਵਾਦ ਵੀਰੇ ਦਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜਿਹੜੀ ਹੁਣ ਕੋਈ ਦਿੱਕਤ ਨਹੀਂ, ਇਹਨਾਂ ਦਾ ਜਿਹੜਾ ਸਮਾਨ ਹੁੰਦਾ ਜਿਵੇਂ ਬੈੱਡ ਵਗੈਰਾ, ਉਹ ਗਿੱਲੇ ਨਹੀਂ ਹੋਣਗੇ। ਤੇ ਹੁਣ ਮਸ- ਜਿੰਨਾ ਵੀ ਸਮਾਨ ਆ, ਪੱਖੇ, ਫਰਿੱਜ, ਕੂਲਰ ਹੈ ਨਾ, ਉਹ ਸਾਰਾ ਸੇਫ ਆ। ਫਰਿੱਜ ਵੀ ਇਹਨਾਂ ਦੀ ਖਰਾਬ ਹੋ ਗਈ ਸੀਗੀ। ਤੇ ਬਹੁਤ ਧੰਨਵਾਦ ਵੀਰੇ ਦਾ ਜਿਹਨੇ ਤਰਪਾਲ ਲੈ ਕੇ ਦਿੱਤੀ, ਗੁਪਤ ਦਾਨ ਸੇਵਾ ਹੈ ਜੀ, ਬਹੁਤ ਧੰਨਵਾਦ, thank you ਵੀਰੇ।
ਸਰ ਗਿਆ ਵਧੀਆ।
ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, ਇੱਟਾਂ ਵੀ ਰੱਖ ਤੇ ਬਹੁਤ ਵਧੀਆ ਪ੍ਰਬੰਧ ਕਰਤਾ। ਹੁਣ ਜਾਣੀ ਬੇਫਿਕਰੀ ਹੈ ਜੀ, ਜਿੰਨਾ ਮਰਜ਼ੀ ਮੀਂਹ ਆ ਜਾਵੇ, ਇਹ ਨਹੀਂ ਹੈਗਾ ਵੀ ਇੱਥੋਂ ਪਾਣੀ ਚੋਊਗਾ ਹਨਾ। ਹੁਣ ਜਿਹੜਾ ਇਹਨਾਂ ਥੱਲੇ ਸਮਾਨ ਪਿਆ, ਫਰਨੀਚਰ, ਬੈੱਡ ਬੁੱਡ, ਪੇਟੀ, ਫਰਿੱਜ, ਪੱਖੇ, ਜਾਣੀ ਉਹਨਾਂ ਤੇ ਹੁਣ ਪਾਣੀ ਨਹੀਂ ਪਊਗਾ, ਨੁਕਸਾਨ ਨਹੀਂ ਹੋਊਗਾ ਸਮਾਨ ਦਾ, ਫਰਨੀਚਰ ਦਾ। ਤੇ ਹੁਣ ਜਾਣੀ ਇਹ ਥੱਲੇ ਰਾਤ ਵੀ ਕੱਟ ਸਕਦੇ ਨੇ, ਚੋਊਗਾ ਨਹੀਂ ਥਾਂ ਹੁਣ ਬਿਲਕੁਲ ਇਹ ਇਹਨਾਂ ਦਾ ਕੋਠਾ।
ਪਰਲੇ ਪਾਸੇ ਰੱਖ ਦੇ। ਓਏ ਆਖਰੀ ਉੱਧਰ ਰੱਖ ਕੇ ਆਓ ਲਾਈਨ ਤੇ।
ਉਹ ਉੱਥੇ ਦੋ ਤਿੰਨ ਇੱਟਾਂ ਰੱਖਿਆ।